ਬਲਿਹਾਰੀ ਕੁਦਰਤਿ ਵਸਿਆ, ਤੇਰਾ ਅੰਤ ਨ ਜਾਈ ਲੇਖਿਆ। ਤੇ ਆਪਾਂ ਇਹ ਯਾਨੀ ਕਿ ਚੈਨਲ ਇਸ ਕਰਕੇ ਬਣਾਇਆ ਕਿਉਂਕਿ ਜੜੀ ਬੂਟੀ ਦੀ ਪਹਿਚਾਣ ਤੇ ਗੁਣ ਧਰਮ ਬਾਰੇ ਸਾਨੂੰ ਪਤਾ ਲੱਗ ਸਕੇ। ਕਦੇ ਵੀ YouTube, Instagram, Facebook ਤੋਂ ਦੇਖ ਕੇ ਕੋਈ ਵੀ ਔਸ਼ਧੀ, ਕੋਈ ਵੀ ਯੋਗ ਨਾ ਵਰਤੋ, ਕਿਉਂਕਿ ਆਯੁਰਵੈਦਿਕ ਸਿਧਾਂਤ ਮੁਤਾਬਕ ਵਾਤ, ਪਿੱਤ, ਕਫ ਜਾਣੇ ਤੋਂ ਬਗੈਰ, ਰੋਗ ਦੇ ਬਾਰੇ ਜਾਣੇ ਤੋਂ ਬਗੈਰ ਕੋਈ ਵੀ ਚੀਜ਼ ਨਹੀਂ ਵਰਤਣੀ ਚਾਹੀਦੀ। ਇਸ ਕਰਕੇ ਸਿਰਫ ਇਹ ਵੀਡੀਓ ਗਿਆਨ ਦੇ ਲਈ ਹਨ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ, ਇਹਦੇ ਗੁਣਾਂ ਬਾਰੇ ਬਾਬਤ ਗੱਲ ਕਰਦੇ ਆਂਗੇ। ਇਹ ਸਰਦੀ ਦੇ ਵਿੱਚ ਇਹ ਬੂਟਾ ਹੁੰਦਾ, ਠੰਡ ਦੇ ਵਿੱਚ। ਹੁਣ ਇਹਦਾ ਸੀਜ਼ਨ ਯਾਨੀ ਕਿ ਜਾਣ ਵਾਲਾ ਗਾ, ਬਿਲਕੁਲ ਖਤਮ ਹੋਣ ਵਾਲਾ ਗਾ। ਤੇ ਇਹਦੀ ਜੋ ਪਹਿਚਾਣ ਹੈਗੀ, ਤੇ ਜਦੋਂ ਬੂਟਾ ਛੋਟਾ ਹੁੰਦਾ ਉਦੋਂ ਧਰਤੀ ਤੇ ਵਿਛਿਆ ਹੁੰਦਾ, ਜਿਸ ਤਰ੍ਹਾਂ ਪਾਲਕ ਹੁੰਦੀ ਆ, ਪਾਲਕ ਦੇ ਪੱਤੇ ਹੁੰਦੇ ਨੇ, ਉਦੋਂ ਵੀ ਆਕਾਰ ਦੇ ਵਿੱਚ ਵੱਡੇ ਯਾਨੀ ਕਿ ਇਹਦੇ ਪੱਤੇ ਹੁੰਦੇ ਨੇਗੇ। ਤੇ ਆਹ ਇਸ ਤਰ੍ਹਾਂ ਦੇ ਇਹਦੇ ਬੀਜ ਪੱਕੇ ਤੋਂ ਹੋ ਜਾਂਦੇ ਨੇਗੇ ਤੇ ਪੀਲੇ ਰੰਗ ਦੇ, ਬਿਲਕੁਲ ਬਰੀਕ ਪੀਲੇ, ਛੋਟੇ ਛੋਟੇ, ਯਾਨੀ ਕਿ ਇਹਦੇ ਤੁਹਾਨੂੰ ਦਿਖਾਉਣਾ, ਦੇਖੋ ਇਸ ਤਰ੍ਹਾਂ ਜਮਾਂ ਬਰੀਕ ਇੱਦਾਂ ਇਹਦੇ ਫੁੱਲ ਹੁੰਦੇ ਨੇ ਪੀਲੇ ਰੰਗ ਦੇ। ਤੇ ਜਿਹੜੇ ਬੀਜ ਹੁੰਦੇ ਨੇ ਉਹ ਖਸਖਾਸ ਤੋਂ ਵੀ ਬਰੀਕ, ਦੁੱਗਣੇ ਬਰੀਕ, ਤਿੱਗਣੇ ਬਰੀਕ ਹੁੰਦੇ ਨੇ, ਇੰਨੇ ਬਰੀਕ ਇਹਦੇ ਬੀਜ ਹੁੰਦੇ ਨੇਗੇ। ਜਿਹੜੇ ਇਸ ਬੂਟੇ ਦਾ ਗੁਣ ਕੀ ਹੈ? ਇਹ ਬੂਟਾ ਕਫਨਾਸ਼ਕ ਆ, ਜਿਨ੍ਹਾਂ ਨੂੰ ਰੇਸ਼ਾ ਬਲਗਮ ਜ਼ਿਆਦਾ ਰਹਿੰਦੀ ਆ ਤੇ ਉਸ ਵਾਸਤੇ ਯਾਨੀ ਕਿ ਆਪਾਂ ਚਾਹ ਤੇ ਵੀ ਚਾਹ ਦੇ ਵਿੱਚ ਇਹਦੇ ਪੱਤੇ ਪਾ ਕੇ ਉਬਾਲ ਕੇ ਪੀ ਸਕਦੇ ਹਾਂ ਜਾਂ ਕਾੜ੍ਹਾ ਬਣਾ ਕੇ ਵੀ ਪੀ ਸਕਦੇ ਆਂਗੇ। ਦੂਸਰੀ ਗੱਲ ਯਾਨੀ ਕਿ ਜਿਨ੍ਹਾਂ ਨੂੰ ਕਾਲੀ ਖਾਂਸੀ, ਸੁੱਕੀ ਜਾਂ ਕਫ ਵਾਲੀ, ਕਿਸ ਤਰ੍ਹਾਂ ਦੀ ਵੀ ਖਾਂਸੀ ਬਲਗਮ ਵਗੈਰਾ ਆਉਂਦੀ ਆ, ਉਹਦੇ ਵਾਸਤੇ ਬਹੁਤ ਸੋਹਣਾ ਯਾਨੀ ਕਿ ਇਹ ਦਮੇ ਵਗੈਰਾ ਦੇ ਉੱਤੇ ਬਹੁਤ ਸੋਹਣਾ ਇਹ ਕੰਮ ਕਰਦਾ ਬੂਟਾ। ਜਾਂ ਜਿਨ੍ਹਾਂ ਨੂੰ ਚਮੜੀ ਦੇ ਰੋਗ ਹੁੰਦੇ ਨੇ, ਉਹਦੇ ਉੱਤੇ ਵੀ ਬਹੁਤ ਸੋਹਣਾ ਯਾਨੀ ਕਿ ਇਹਦੇ ਰਿਜ਼ਲਟ ਦੇਖਣ ਨੂੰ ਮਿਲਦੇ ਨੇਗੇ। ਜਾਂ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਯਾਨੀ ਕਿ ਛਾਂ ਛਾਂ ਦੀ ਆਵਾਜ਼ ਆਉਂਦੀ ਹੁੰਦੀ ਹੈਗੀ, ਅਗਰ ਇਹਦੇ ਫੁੱਲਾਂ ਨੂੰ ਆਪਾਂ ਇਕੱਠੇ ਕਰਕੇ ਯਾਨੀ ਕਿ ਸਰਸੋਂ ਦੇ ਤੇਲ, ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਇਹਨੂੰ ਸਿੱਧ ਕਰ ਲਈਏ ਤੇ ਫੇਰ ਵਰਤਦੇ ਹਾਂ, ਯਾਨੀ ਕਿ ਕੰਨਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਛਾਂ ਛਾਂ ਦੀ ਆਵਾਜ਼ ਆਉਂਦੀ ਆ ਤੇ ਉਹ ਵੀ ਬੰਦ ਹੋ ਜਾਂਦੀ ਆ। ਪਰ ਕਦੇ ਵੀ YouTube, Instagram ਤੋਂ ਦੇਖ ਕੇ ਕੋਈ ਵੀ ਯੋਗ ਨਾ ਬਣਾਓ, ਸਿਰਫ ਇੱਕ ਗਿਆਨ ਦੇ ਲਈ ਮੈਂ ਦੱਸ ਰਿਹਾ ਗਾ, ਕਿਉਂਕਿ ਬਣਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਸਿਰਫ ਵੈਦ, ਹਕੀਮ, ਡਾਕਟਰ ਨੂੰ ਹੀ ਪਤਾ ਹੁੰਦਾ। ਅਗਰ ਆਪਾਂ ਇਸ ਤਰ੍ਹਾਂ ਦੇਖ ਕੇ ਕੋਈ ਚੀਜ਼ ਬਣਾਵਾਂਗੇ, ਫਾਇਦੇ ਦੀ ਥਾਂ ਤੇ ਨੁਕਸਾਨ ਹੁੰਦਾ ਗਾ, ਕਿਉਂਕਿ ਆਯੁਰਵੈਦਿਕ ਇਸ ਚੀਜ਼ ਦੀ ਕਿਤੇ ਵੀ ਕਿਸੇ ਵੀ ਗ੍ਰੰਥ ਦੇ ਵਿੱਚ, ਭਾਵੇਂ ਯੂਨਾਨ ਦਾ ਗ੍ਰੰਥ ਆ, ਭਾਵੇਂ ਤਿੱਬ ਦਾ ਗ੍ਰੰਥ ਆ, ਭਾਵੇਂ ਆਯੁਰਵੈਦਿਕ ਦਾ, ਕਿਉਂਕਿ ਇਹ ਪ੍ਰਕਿਰਤੀ ਦੇ ਅਨੁਸਾਰ ਹੀ ਚੀਜ਼ਾਂ ਬਣਦੀਆਂ ਨੇ। ਕੋਈ ਵੀ ਚੀਜ਼ ਜਿਸ ਤਰ੍ਹਾਂ YouTube ਵਗੈਰਾ ਦੇ ਉੱਪਰ ਜਾਂ Instagram ਦੇ ਉੱਪਰ ਕਹਿੰਦੇ ਨੇ ਇੱਕ ਚਮਚਾ ਅਸ਼ਵਗੰਧਾ ਦਾ ਸੁਬਾਹ ਸ਼ਾਮ ਖਾਓ ਜੀ, ਉਹਦੇ ਨਾਲ ਮਰਦਾਨਾ ਤਾਕਤ ਪੂਰੀ ਹੋ ਜਾਂਦੀ ਹੈ ਤੇ ਸਾਡੇ ਹਾਰਮੋਨ ਐਕਟਿਵ ਹੋ ਜਾਂਦੇ ਨੇ ਐਰਾ ਵਗੈਰਾ, ਸਭ ਝੂਠ ਹੈ। ਜੇ ਸੌ ਜਾਣੇ ਵਰਤਣਗੇ ਤੇ ਪੰਜਾਹ ਨੂੰ ਸਾਈਡ ਇਫੈਕਟ ਹੋਵੇਗਾ। ਕਿਉਂ ਤੇ ਕਾਹ ਤੋਂ, ਤੇ ਉਹਦੇ ਬਾਰੇ ਵੀ ਆਪਾਂ ਵੀਡੀਓ ਅੱਗੇ ਅਪਲੋਡ ਕਰਾਂਗੇ। ਇਸ ਕਰਕੇ ਚੈਨਲ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਜੜੀ ਬੂਟੀ ਦੀ ਪਹਿਚਾਣ ਹੋ ਸਕੇ, ਉਹਦੇ ਗੁਣਾਂ ਬਾਰੇ ਸਾਨੂੰ ਪਤਾ ਲੱਗ ਸਕੇ, ਜਿਸ ਕਰਕੇ ਅਸੀਂ ਇਹਦੇ ਗੁਣਾਂ ਤੋਂ ਵਾਂਝੇ ਲੈ ਰਹਿ ਜਾਂਦੇ ਆਂਗੇ ਜੜੀਆਂ ਬੂਟੀਆਂ ਤੋਂ। ਇਸ ਮਾਰ ਕੇ ਜਿਹਨੂੰ ਗਿੱਦੜ ਤਮਾਕੂ ਇਹਦਾ ਨਾਮ ਹੁੰਦਾ ਗਾ ਤੇ ਕਫ ਪ੍ਰਕਿਰਤੀ ਦੇ ਲੋਕਾਂ ਦੇ ਲਈ ਬਹੁਤ ਵਧੀਆ। ਕਈ ਵਾਰ ਕਫ ਸਾਡੇ ਖਾਣ ਪੀਣ ਕਰਕੇ ਵੀ ਹੁੰਦੀ ਹੈਗੀ ਤੇ ਉੱਥੇ ਸਿਰਫ ਅਸੀਂ ਖਾਣ ਪੀਣ ਹੀ ਸੁਧਾਰਨਾ ਹੁੰਦਾ ਇਕੱਲਾ ਰੋਟੀ ਟੁੱਕ। ਅਗਰ ਜੇ ਸਾਡੀ ਪ੍ਰਕਿਰਤੀ ਕਫ ਵਾਲੀ ਹੈਗੀ ਤੇ ਕਫ ਜ਼ਿਆਦਾ ਰਹਿੰਦੀ ਹੈ, ਫੇਰ ਯਾਨੀ ਕਿ ਇਹ ਚੀਜ਼ ਆਪਾਂ ਵਰਤ ਸਕਦੇ ਹੁੰਦੇ ਹੈਗੇ। ਇਹਨੂੰ ਗਿੱਦੜ ਤਮਾਕੂ ਕਹਿੰਦੇ ਨੇ। ਹੁਣ ਇਹ ਬੂਟਾ ਸਿਰਫ ਇਹਦਾ ਸੀਜ਼ਨ ਜਾਣ ਵਾਲਾ ਗਾ। ਜਿਹੜੇ ਯਾਨੀ ਕਿ ਸਾਡੇ ਵੈਦ ਜਨ ਹੈਗੇ ਨੇ, ਇਹਨੂੰ ਸਟੋਰ ਕਰਕੇ ਰੱਖ ਸਕਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ।